ਅੱਜ ਵੀ ਆਪਾਂ ਗੁਰੂ ਅੱਗੇ ਅਨਜਲ ਜਦੋਂ ਤਿਆਰ ਕਰਦੇ ਆ ਨਾ ਤੇ ਆਪਾਂ ਸਭ ਤੋਂ ਪਹਿਲਾਂ ਆਪਣੇ ਮੁਖ ਦੇ ਵਿੱਚ ਪਾਉਣ ਤੋਂ ਪਹਿਲਾਂ ਗੁਰੂ ਨੂੰ ਭੋਗ ਲਵਾਉਂਦੇ ਆ ਤੇ ਕਈ ਕਹਿੰਦੇ ਨੇ ਜੀ ਗੁਰੂ ਛਕਦਾ ਨਹੀਂ ਜਾਂ ਗੁਰੂ ਭੋਗ ਨਹੀਂ ਲੁੰਦਾ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਮਹਾਂਪੁਰਸ਼ਾਂ ਨੂੰ ਇਹ ਸਵਾਲ ਕਿਸੇ ਨੇ ਕਰ ਦਿੱਤਾ ਤੁਸੀਂ ਇਹ ਪਖੰਡ ਕਰਦੇ ਹੋ ਜੀ ਗੁਰੂ ਸਾਹਿਬ ਜਿਹੜੇ ਦੇ ਧਾਰੀ ਨੇ ਜਿਹੜੇ ਤੁਹਾਡਾ ਪ੍ਰਸ਼ਾਦਾ ਤੁਹਾਡਾ ਬਣਾਇਆ ਹੋਇਆ ਪ੍ਰਸ਼ਾਦ ਛਕਣਗੇ ਮੈਂ ਕਿਹਾ ਉਹ ਸਿੱਖਾ ਸਾਡਾ ਗੁਰੂ ਜਾਗਦਾ ਗੁਰਦੇਵ ਹੈ ਸਤਿਗੁਰੂ ਜਾਗਤਾ ਹੈ ਦੇਉ ਸਾਡੇ ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਨੇ ਸਤਿਗੁਰੂ ਜੀ ਸਾਡਾ ਬਣਾਇਆ ਹੋਇਆ ਅਨਜੰਨ ਸ਼ਰਧਾ ਭਾਵਨਾ ਦੇ ਨਾਲ ਕੀਤਾ ਹੋਇਆ ਭੋਜਨ ਛਕਦੇ ਨੇ ਮਹਾਂਪੁਰਖਾਂ ਨੂੰ ਕਹਿੰਦਾ ਮੈਨੂੰ ਸਬੂਤ ਚਾਹੀਦਾ ਹੈ ਸੰਤਾਂ ਨੇ ਕਿਹਾ ਕਿ ਦਿਨ ਮਿਥ ਲਓ ਦਿਨ ਮਿਥਿਆ ਜੀ ਕਹਿੰਦਾ ਅੰਮ੍ਰਿਤ ਵੇਲੇ ਸਾਡੇ ਕੋਲ ਆ ਜਾਵੀਂ ਅਸੀਂ ਤੈਨੂੰ ਦੱਸਾਂਗੇ ਕਿ ਗੁਰੂ ਸਾਹਿਬ ਜੀ ਭੋਗ ਲਾਉਂਦੇ ਨੇ ਸੰਤਾਂ ਦੇ ਕੋਲ ਗਿਆ ਸੰਤਾਂ ਨੇ ਆਪਣੇ ਕੋਲ ਬਿਠਾ ਕਰਕੇ ਕਹਿੰਦੇ ਤੈਨੂੰ ਸਾਡੇ ਬਚਨ ਮੰਨਣੇ ਪੈਣਗੇ ਜਿਹੜੀ ਬਾਣੀ ਅਸੀਂ ਪੜ ਰਹੇ ਹਾਂ ਉਹ ਬਾਣੀ ਤੂੰ ਵੀ ਸਾਡੇ ਨਾਲ ਪੜ ਨਾਲ ਬਾਣੀ ਪੜੀ ਸ੍ਰੀ ਸੁਖਮਨੀ ਸਾਹਿਬ ਜੀ ਆਉਂਦਾ ਜਾਪ ਕੀਤਾ ਜਾਪ ਕਰਕੇ ਕੜਾ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਉਹ ਤਿਆਰ ਕੀਤੀ ਉਹਨੂੰ ਤਿਆਰ ਕਰਨ ਤੋਂ ਪਹਿਲਾਂ ਨਾ ਸੰਤਾਂ ਨੇ ਆਟਾ ਤੋਲਿਆ ਉਹਦਾ ਤੋਲ ਕੀਤਾ ਜੀ ਜਿਤਨਾ ਵਿੱਚ ਪਾਣੀ ਝਲ ਪਵੇਗਾ ਉਹਦਾ ਤੋਲ ਕੀਤਾ ਖੰਡ ਦਾ ਤੋਲ ਕੀਤਾ ਇਸ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਸੁੱਕੀਆਂ ਦਾ ਤੋਲ ਕੀਤਾ ਨਾਲ ਇਹਨੂੰ ਦੱਸਿਆ ਕਿ ਹਾਂ ਇਹ ਇਤਨਾ ਭਾਰ ਹੋਇਆ ਹੈ ਇਹਨੂੰ ਲਿਖ ਲੈ ਸਮਾਂ ਆਇਆ ਗੁਰੂ ਸਾਹਿਬ ਜੀਆਂ ਦੇ ਚਰਨਾ ਅੰਦਰ ਅਰਦਾਸ ਕੀਤੀ ਤੇ ਜਦੋਂ ਕੜਾ ਪ੍ਰਸ਼ਾਦ ਦੀ ਦੀਗ ਸਾਜ ਕਰਕੇ ਗੁਰੂ ਦੀ ਹਜ਼ੂਰੀ ਅੰਦਰ ਆਈ ਨਾ ਸੰਤਾਂ ਨੇ ਉਸ ਨੂੰ ਫੇਰ ਤਲਵਾਇਆ ਕਿੰਦੇ ਦਾ ਫੇਰ ਤੋਲ ਕੀਤਾ ਜਾਵੇ ਅਸੀਂ ਅੱਜ ਇਸ ਸਿੱਖ ਦਾ ਕੋਈ ਸ਼ੰਕਾ ਰਹਿਣ ਨਹੀਂ ਦੇਵਾਂਗੇ ਕਿਉਂਕਿ ਉਹਨਾਂ ਅੰਦਰ ਉਹਨਾਂ ਦੇ ਹਿਰਦੇ ਅੰਦਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਹਾਜ਼ਰ-ਨਾਜ਼ਰ ਵਸ ਰਹੇ ਨੇ ਤੇ ਜਿਹਨੂੰ ਪਤਾ ਹੈ ਮੇਰਾ ਗੁਰੂ ਮੇਰੀ ਅਰਦਾਸ ਨੂੰ ਕਬੂਲੇਗਾ ਮੇਰਾ ਗੁਰੂ ਮੇਰੀ ਪਰਖ ਦੇ ਵਿੱਚੋਂ ਮੈਨੂੰ ਪਾਰ ਕਰੇਗਾ ਉਹ ਫਿਰ ਡੋਲਦੇ ਨਹੀਂ ਡੋਲਦੇ ਉਹ ਨੇ ਜਿਹੜੇ ਪੂਰੇ ਦੇ ਨਾਲ ਜੁੜੇ ਨਹੀਂ